ਜ਼ਿਲ੍ਹਾ ਤਰਨਤਾਰਨ ਦੇ ਹਲਕਾ ਖਡੂਰ ਸਾਹਿਬ ਦੇ ਸਬ ਡਿਵੀਜ਼ਨ ਹਸਪਤਾਲ ਖਡੂਰ ਸਾਹਿਬ ਡਾਕਟਰਾਂ ਵੱਲੋਂ ਓਪੀਡੀ ਬੰਦ ਕਰਨ ਨੂੰ ਲੈ ਕੇ ਲੋਕਾਂ ਨੇ ਆਪ ਸਰਕਾਰ ਤੇ ਵੱਡੇ ਸਵਾਲ ਦਾਗੇ ਨੇ। ਉਹਨਾਂ ਨੇ ਕਿਹਾ ਕਿ ਜਿੱਥੇ ਸੀਐਮ ਭਗਵੰਤ ਮਾਨ ਵੱਲੋਂ ਵੱਡੇ ਵੱਡੇ ਵਾਅਦੇ ਲੋਕਾਂ ਨਾਲ ਕੀਤੇ ਗਏ ਸਨ, ਉੱਥੇ ਹੀ ਗਰਾਊਂਡ ਜ਼ੀਰੋ ਤੇ ਦੇਖਿਆ ਜਾਵੇ ਤਾਂ ਜਿੱਥੇ ਹਸਪਤਾਲਾਂ ਦੇ ਵਿੱਚ ਵੱਡੇ ਪੱਧਰ ਤੇ ਲੋਕਾਂ ਨੂੰ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਮੌਕੇ ਤੇ ਵੱਖ-ਵੱਖ ਲੋਕਾਂ ਨੇ ਬੋਲਦਿਆਂ ਕਿਹਾ ਕਿ ਭਗਵੰਤ ਮਾਨ ਸਰਕਾਰ ਵੱਲੋਂ ਆਖਿਆ ਗਿਆ ਸੀ ਕਿ ਹਸਪਤਾਲਾਂ ਦੇ ਵਿੱਚ ਸਾਰੀਆਂ ਹੀ ਦਵਾਈਆਂ ਮੁਹੱਈਆ ਕਰਵਾਈਆਂ ਜਾਣਗੀਆਂ, ਪਰ ਹਸਪਤਾਲਾਂ ਦੇ ਵਿੱਚ ਗਿਣੀ ਚੁਣੀ ਦਵਾਈ ਸਿਰਫ ਦਿੱਤੀ ਜਾਂਦੀ ਹੈ ਤੇ ਬਾਕੀ ਦਵਾਈ ਉਹਨਾਂ ਨੂੰ ਬਾਹਰੋਂ ਲੈਣੀ ਪੈਂਦੀ ਹੈ। ਇਸ ਮੌਕੇ ਤੇ ਸਰਕਾਰ ਤੇ ਸਵਾਲ ਦਾਗਦਿਆਂ ਲੋਕਾਂ ਦਾ ਹੋਰ ਕੀ ਕੁਝ ਕਹਿਣਾ ਰਿਹਾ, ਤੁਸੀਂ ਵੀ ਸੁਣੋ।
ਤੋਂ ਤਕਰੀਬਨ ਆਏ।
ਬਾਪੂ ਜੀ, ਕੀ ਨਾਮ ਆਪਣਾ?
ਮੇਰਾ ਨਾਮ ਮੁਖਤਾਰ ਸਿੰਘ ਹੈ ਜੀ, ਖਡੂਰ ਸਾਹਿਬ ਮੇਰਾ ਪਿੰਡ ਆ।
ਕੀ ਗੱਲਬਾਤ ਇੱਥੇ ਆਏ ਹਸਪਤਾਲ?
ਚਮੜੀ ਵਿਭਾਗ ਦੇ ਨਰਸ ਨੂੰ ਮਿਲਣਾ, ਚਮੜੀ ਦੀ ਦਵਾਈ ਲੈਣੀ ਆ, ਖਾਰਸ਼ ਹੋ ਰਹੀ ਆ। ਉਸ ਤੋਂ ਵਾਸਤੇ ਫੇਰ ਤੇ ਬੈਠੇ ਆਣ ਕੇ, ਕੋਈ ਡਾਕਟਰ ਨਹੀਂ ਬਹਿੰਦਾ, ਆਂਦੇ ਹੜਤਾਲ ਆ, ਹੜਤਾਲ ਆ, ਕਿਸੇ ਨੂੰ ਦਵਾਈ ਨਹੀਂ ਦੇ ਰਹੇ ਅਤੇ ਇਸ ਤਰ੍ਹਾਂ ਪਰੇਸ਼ਾਨ ਹੋ ਰਹੀ ਸਾਰੀ ਸੰਗਤ। ਕਿੰਨੇ ਮਰੀਜ਼ ਵੇਖੋ ਹਸਪਤਾਲ ਦੇ ਵਿੱਚ ਜਿਹੜੇ ਖੱਜਲ ਖੁਆਰ ਹੋ ਰਹੇ ਆ। ਖਡੂਰ ਸਾਹਿਬ ਮਹਾਰਾਜ ਦੀ ਇੱਕ ਨਗਰੀ ਹੋਣ 'ਤੇ ਖਡੂਰ ਸਾਹਿਬ ਦਾ ਏਡੀ ਵੱਡੀ ਡਿਸਪੈਂਸਰੀ ਬਣਾਈ ਹੋਈ ਆ, ਹਸਪੀਟਲ ਖੁੱਲ੍ਹਿਆ ਹੋਇਆ ਅਤੇ ਸਾਰੇ ਪਰੇਸ਼ਾਨ ਕਰਦਾ ਹੈ ਲੋਕਾਂ ਨੂੰ। ਬੱਚੇ ਲੈ ਲੈ ਕੇ ਬੀਬੀਆਂ ਫੇਰ ਦੀਆਂ ਖੱਜਲ ਖਰਾਬ ਹੋ ਰਹੀਆਂ, ਇਸ ਕਰਕੇ ਕਿਸੇ ਨੂੰ ਦਵਾਈ ਨਹੀਂ ਦੇ ਰਹੇ।
ਕੀ ਮੰਗ ਕਰ ਰਹੇ ਹੋ?
ਮੰਗ ਇਹ ਹੋ ਰਿਹਾ ਵੀ ਟਾਈਮ ਨਾਲ ਹਸਪਤਾਲ ਖੁੱਲ੍ਹੇ, ਆਪਣੇ ਦੇਖਭਾਲ ਮਰੀਜ਼ਾਂ ਦੀ ਕੀਤੀ ਜਾਵੇ ਸਹੀ ਸਲਾਮਤ, ਜਿੱਦਾਂ ਮਹਾਰਾਜ ਦੀ ਨਗਰੀ ਦੇ ਵਿੱਚ ਮਰੀਜ਼ਾਂ ਨੂੰ ਦੇਖਿਆ ਜਾਵੇ, ਚੰਗੀ ਦਵਾਈ ਦਿੱਤੀ ਜਾਵੇ, ਨਰਸਾਂ ਟਾਈਮ ਨਾਲ ਆਉਣ, ਟਾਈਮ ਨਾਲ ਜਾਣ, ਆਪਣੀ ਡਿਊਟੀ ਦੇ ਪਾਬੰਦ ਰਹਿਣ ਅਤੇ ਮਰੀਜ਼ਾਂ ਨੂੰ ਵੀ ਕੋਈ ਖਰਾਬੀ ਨਾ ਆਵੇ, ਕੋਈ ਪਰੇਸ਼ਾਨੀ ਨਾ ਆਵੇ।
ਮਾਤਾ ਜੀ, ਕੀ ਨਾਮ ਤੁਹਾਡਾ?
ਹੈਲੋ, ਬਲਵੰਤ ਕੌਰ।
ਕਿੱਥੋਂ ਆਏ ਜੋ?
ਭਰੋਵਾਲ ਤੋਂ ਆਏ ਹਾਂ।
ਕਿ ਹਸਪਤਾਲ ਆਏ ਜੋ, ਕੀ ਪਰੇਸ਼ਾਨੀ ਆ ਰਹੀ ਹੈ?
ਹਾਂਜੀ, ਦਵਾਈ ਲੈਣ ਆਏ ਆ।
ਕੀ ਪਰੇਸ਼ਾਨੀ ਆ ਰਹੀ ਹੈ?
ਹਾਂਜੀ, ਸਿਰ ਦੁਖਦਾ ਸੀ ਜੀ। ਅਸੀਂ ਸਵੇਰ ਦੇ 9 ਵਜੇ ਦੇ ਆਏ ਹਾਂ, ਖੱਜਲ ਖਰਾਬ ਹੋਣ ਡਏ ਆ ਜੀ।
ਮਤਲਬ ਇਹ ਦੱਸੋ ਨਾ ਵੀ ਡਾਕਟਰ ਨਹੀਂ ਆ ਰਹੇ ਇੱਥੇ, ਚੈੱਕਅਪ ਨਹੀਂ ਹੋਣ ਡਿਆ।
ਡਾਕਟਰ ਤੇ ਆਉਣ ਨਹੀਂ ਡਏ ਕੋਈ ਵੀ।
ਕੀ ਕਹਿੰਦੇ ਇੱਥੇ?
ਡਾਕਟਰ ਕੋਈ ਆਉਣ ਨਹੀਂ ਡਿਆ।
ਕੀ ਕਹਿੰਦੇ ਆ?
ਡਾਕਟਰ ਕਹਿੰਦੇ 11-12 ਵਜੇ ਆਉਣਾ ਆ।
ਜਦੋਂ ਵੀ ਆਈਏ ਕਦੀ ਮਿਲਦੇ, ਕਦੀ ਨਹੀਂ ਮਿਲਦੇ ਡਾਕਟਰ ਪੂਰੇ ਤੇ
ਕੀ ਮੰਗ ਕਰਦੇ ਜੋ?
ਹਾਂਜੀ, ਦਵਾਈ ਲੈ।
ਦੱਸੋ ਨਾ ਫਿਰ।
ਡਿਊਟੀ ਤੇ ਬਹਿੰਦੇ ਨਹੀਂ ਗੇ। ਹਾਂਜੀ,
ਇਹ ਸੱਚੇ ਬੋਲਾਂਗੇ।
ਮਾਤਾ ਜੀ, ਕੀ ਨਾਮ ਤੁਹਾਡਾ ਜੀ?
ਰਜਵੰਤ ਕੌਰ, ਖਡੂਰ ਸਾਹਿਬ ਤੋਂ।
ਕਿੱਥੋਂ ਆਏ ਜੋ? ਕੀ ਗੱਲਬਾਤ ਹੈ, ਦਵਾਈ ਲੈਣ ਪੁੱਜੇ ਜੋ, ਕੀ ਕਹਿਣ ਡਏ?
ਮੈਨੂੰ ਬੁਖਾਰ ਵੀ ਚੜ੍ਹਦਾ ਰਿਹਾ ਵਾ, ਅੱਗੇ ਵੀ ਅਸੀਂ ਦੋ ਤਿੰਨ ਵਾਰ ਆਏ, ਡਾਕਟਰ ਕਦੀ ਮਿਲਦੇ ਕਦੀ ਨਹੀਂ ਮਿਲਦੇ। ਆਹ ਗੁੱਡੀ ਦੇ ਇਨਫੈਕਸ਼ਨ ਆ, ਫਿੰਸੀਆਂ ਫੋੜੇ ਨਿਕਲਦੇ ਆ ਤੇ ਡਾਕਟਰ ਕੋਈ ਆਉਂਦਾ ਕੋਈ ਨਹੀਂ ਆਉਂਦਾ। ਹੁਣ ਅੱਜ ਵੀ ਮਸਾਂ ਤੁਰ ਕੇ ਆਏ ਆ ਤੇ ਉਹ ਕਹਿੰਦੇ ਵੀ ਅਜੇ 11 ਵਜੇ ਤੋਂ ਬਾਅਦ ਆਉਣੇ ਆ।
ਅੱਛਾ ਜੀ, ਕੀ ਮੰਗ ਕਰਦੇ ਜੋ ਸਰਕਾਰ ਕੋਲੋਂ?
ਅਸੀਂ ਮੰਗ ਤੋਂ ਇਹੋ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਕੋਈ ਸਹੂਲਤਾਂ ਮਿਲਣੀਆਂ ਚਾਹੀਦੀਆਂ ਵਾ। ਜੇ ਆਪਣੇ ਪਿੰਡ ਦੇ ਵਿੱਚ ਡਿਸਪੈਂਸਰੀ ਬਣੀ ਆ, ਹਸਪਤਾਲ ਬਣੇ ਆ, ਤੇ ਉਹਦੀ ਸਹੂਲਤ ਸਾਨੂੰ ਪੂਰੀ ਚਾਹੀਦੀ ਆ। ਦਵਾਈ ਆ, ਦਵਾਈ ਬਾਹਰੋਂ ਲਿਖ ਦਿੰਦੇ ਆ ਤੇ ਉਹ ਮਹਿੰਗੀ ਦਵਾਈ ਆ, ਫਿਰ ਬਾਹਰੋਂ ਕਿਸ ਤਰ੍ਹਾਂ ਲਈਏ? ਇੱਥੋਂ ਸਾਨੂੰ ਅੰਦਰੋਂ ਦਵਾਈ ਮਿਲਣੀ ਚਾਹੀਦੀ ਆ।
ਦਵਾਈ ਤਾਂ ਅੰਦਰੋਂ ਮਿਲਦੀ ਨਹੀਂ ਤੇ।
ਇਹੋ ਅਸੀਂ ਮੰਗ ਕਰਦੇ ਹਾਂ, ਅੰਦਰੋਂ ਦਵਾਈ।
ਇਹ ਸ਼ਾਰਟੇਜ ਹੈਗੀ ਜੀ, ਇੱਥੇ ਕਾਫੀ ਸ਼ਾਰਟੇਜ ਚੱਲ ਰਹੀ ਹੈ। ਮੇਨ ਸਾਡਾ ਹੈਗਾ ਕਿ ਇੱਥੇ ਅਸੀਂ 24x7 emergency ਚਲਾਉਣੀ ਹੁੰਦੀ ਹੈ ਕਿ ਕੋਈ ਐਮਰਜੈਂਸੀ ਸੇਵਾਵਾਂ ਜ਼ਰੂਰ ਦੇਣੀ ਹੈ।
ਅਤੇ ਉਸ ਕਰਕੇ ਸਾਡੇ ਕੋਲ ਦੋ ਹੀ ਐਮਰਜੈਂਸੀ ਮੈਡੀਕਲ ਅਫਸਰ ਨੇ ਜਿਹੜੇ 24 ਤੋਂ ਮਤਲਬ ਅਸੀਂ ਸਰਵਿਸ ਦੇਣੀਆਂ ਨੇ। ਇਸ ਕਰਕੇ ਸਪੈਸ਼ਲਿਸਟ ਜਿਹੜੇ ਹੈਗੇ ਨੇ ਸਾਡੇ ਕੋਲ, ਜਿੰਨੇ ਵੀ ਹੈਗੇ ਨੇ, ਥੋੜ੍ਹੇ ਗਿਣਤੀ 'ਚ ਹੈਗੇ ਨੇ, ਉਹਨਾਂ ਨੂੰ ਨਾਲ ਪੂਰਾ ਸਹਿਯੋਗ ਕਰਨਾ ਪੈਂਦਾ। ਉਹ ਵੀ ਨਾਲ ਨਾਈਟਾਂ ਵੀ ਕਰਦੇ ਨੇ, ਮਾਰਨਿੰਗ ਐਮਰਜੈਂਸੀਆਂ, ਈਵਨਿੰਗ ਐਮਰਜੈਂਸੀਆਂ ਕਰਦੇ ਨੇ। ਅਤੇ ਇਸ ਕਰਕੇ ਡਾਕਟਰਾਂ ਦੀ ਘਾਟ ਹੋਣ ਕਰਕੇ ਸ਼ਾਇਦ OPD ਸੇਵਾਵਾਂ ਇਸ ਕਰਕੇ ਥੋੜ੍ਹੀ ਜਿਹੀ ਹੋਈ। ਉਹਦੀ ਕੋਸ਼ਿਸ਼ ਕਰਦੇ ਪਏ ਕਿ ਘੱਟ ਵਿੱਚ ਵੀ ਇਹਨਾਂ ਦਾ ਪੂਰੇ ਲੋਕਾਂ ਨੂੰ ਸਹੂਲਤਾਂ ਦਿੱਤੀਆਂ ਜਾਣ।
ਸਰ, ਐਂਬੂਲੈਂਸ ਨਹੀਂ ਹੈਗੀ ਇੱਕ ਹਸਪਤਾਲ ਦੇ ਕੋਲ, ਕਾਫੀ ਪਿੰਡ ਪੈਂਦੇ ਨੇ, ਤਾਂ ਵੱਡੇ ਸਵਾਲ ਨੇ ਕਿ ਐਂਬੂਲੈਂਸ ਨਹੀਂ ਹੈਗੀ, ਜਦੋਂ ਕੋਈ ਹਾਦਸਾ ਵਾਪਰਦਾ ਤਾਂ ਫਿਰ ਜਿਹੜੀ ਐਂਬੂਲੈਂਸ ਦੂਰ ਤੋਂ ਆਏਗੀ ਤਾਂ ਉਦੋਂ ਤੱਕ ਕਈ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਸਕਦਾ, ਕੀ ਕਹਿ ਰਹੇ ਹੋ?
ਹਾਂਜੀ, ਸਾਡੇ ਕੋਲ ਐਂਬੂਲੈਂਸ ਨਹੀਂ ਹੈਗੀ ਹੈ, ਸਹੀ ਹੈ, ਪਰ 108 ਦੀਆਂ ਐਂਬੂਲੈਂਸਾਂ ਸਾਡੇ ਕੋਲ ਉਪਲਬਧ ਹਨ। ਇਹ ਜਿਸ ਕਿਸੇ ਨੂੰ ਵੀ ਲੋਕ ਨੂੰ ਕਿਤੇ ਕੋਈ ਮੁਸ਼ਕਿਲ ਪੈਂਦੀ ਹੈ ਤਾਂ 108 ਨੂੰ ਆਪ ਕਾਲ ਕਰ ਸਕਦਾ, ਨਹੀਂ ਤਾਂ ਜਦੋਂ ਸਾਡੇ ਕੋਲ ਪਹੁੰਚ ਜਾਵੇ, ਅਸੀਂ ਕਿਤੇ ਇਹਨੂੰ ਰੈਫਰ ਕਰਨਾ ਹੋਵੇ ਜਾਂ ਇਹਨੂੰ ਕੁਛ ਟੈਸਟ ਕਰਾਉਣੇ, ਕੁਛ ਵੀ ਕਰਨਾ ਹੋਵੇ ਤਾਂ ਅਸੀਂ 108 ਨੂੰ ਆਪ ਕਾਲ ਕਰਕੇ ਬੁਲਾ ਲਈਦਾ। ਸੋ ਉਸ ਪਾਸਿਓਂ ਅਸੀਂ ਪੂਰਾ ਕੰਮ ਕਰਨੇ ਪਏ ਹਾਂ ਕਿ ਕੋਈ ਕਮੀ ਪੇਸ਼ੀ ਨਾ ਹੋਵੇ। ਇੱਕ ਐਂਬੂਲੈਂਸ ਸਾਡੇ ਕੋਲ ਆਪਣੇ ਕੋਲ ਹੋ ਜਾਵੇ, ਇਹਦੇ ਵਾਸਤੇ ਡਿਮਾਂਡ ਅਸੀਂ ਕੀਤੀ ਹੋਈ ਹੈ, ਅਤੇ ਹੋ ਜਾਵੇ ਤਾਂ ਬਹੁਤ ਵਧੀਆ, ਨਹੀਂ ਤਾਂ ਉਹਦੀ ਘਾਟ ਵਿੱਚ ਅਸੀਂ 108 ਦਾ ਨਾਲ ਗੁਜ਼ਾਰਾ ਕਰਨੇ ਪਏ।
ਡਾਕਟਰ ਸਾਹਿਬ, ਪਬਲਿਕ ਦਾ ਖਾਸ ਤੌਰ 'ਤੇ ਕਹਿਣਾ ਹੈ ਕਿ ਜਿਹੜੀਆਂ ਕੋਈ ਪੋਸ਼ਟਿਕ ਦਵਾਈਆਂ ਨੇ, ਉਹ ਬਾਹਰੋਂ ਰੈਫਰ ਕੀਤੀਆਂ ਜਾਂਦੀਆਂ, ਕਿ ਜਿਹੜਾ ਇੱਥੋਂ ਅੰਦਰੋਂ ਮਿਲਦੀਆਂ ਨਹੀਂ ਪਈਆਂ।
ਦੇਖੋ ਜੀ, ਸਰਕਾਰ ਦੀ ਇੱਕ ਪੂਰੀ ਕੋਸ਼ਿਸ਼ ਹੈ ਕਿ ਮਰੀਜ਼ ਜਦੋਂ ਆ ਜਾਵੇ ਤਾਂ ਸਾਰੇ ਟੈਸਟ, ਸਾਰੇ ਦਵਾਈਆਂ ਉਹਨੂੰ ਇੱਥੇ ਹੀ ਉਪਲਬਧ ਕਰਾਈਆਂ ਜਾਣ। ਸਾਡੀ ਪੂਰੀ ਕੋਸ਼ਿਸ਼ ਹੈ ਅਤੇ ਮੇਰੇ ਖਿਆਲ 'ਚ ਇਹੋ ਜਿਹਾ ਕੋਈ ਇਹੋ ਜਿਹੀ ਕੋਈ ਮੇਰੇ ਜਾਣਕਾਰੀ 'ਚ ਕੋਈ ਇਹੋ ਜਿਹਾ ਨਹੀਂ ਆਇਆ ਕਿ ਬਾਹਰ ਦਵਾਈ ਲੈਂਦਾ ਹੋਏ। ਜੇ ਕਿਸੇ ਨੂੰ ਕੋਈ ਬਾਹਰੋਂ ਲੈ ਕੇ ਜਾਣੀ ਜਾਂਦੀ ਪਈ ਹੈ ਤਾਂ ਉਹ ਮੇਰੇ ਨਾਲ ਕੰਟੈਕਟ ਕਰੇ, ਰਾਬਤਾ ਕਾਇਮ ਕਰੇ ਅਤੇ ਅਸੀਂ ਦੇਖ ਲਵਾਂਗੇ। ਕੋਈ ਇਹੋ ਜਿਹੀ ਗੱਲ ਨਹੀਂ, ਕਿਉਂਕਿ ਅਸੀਂ ਲੋੜ ਪੈਂਦੀ ਤਾਂ ਅਸੀਂ ਖਰੀਦ ਕੇ ਵੀ ਉਹਨਾਂ ਨੂੰ ਲੈ ਕੇ ਦਿਆਂਗੇ।